ਪਿਆ, ਬਟ ਇਹਨਾਂ ਨੇ ਜਿੱਦਾਂ ਮਾਲ ਡੇਲੀ ਬੇਸਿਸ ਤੇ ਭੇਜਦੇ ਆ, ਇਹ ਕਬਾੜ ਹੈ ਜੀ ਇਹਨਾਂ ਦਾ। ਜਿੱਦਾਂ ਉਹ ਗੱਤਾ ਲਾ ਲਓ, ਗੱਤਾ ਆਈਟਮ ਲਾ ਲਓ ਜਾਂ ਲੋਹਾ ਆਈਟਮ ਲਾ ਲਓ।
ਸਰ, ਇਹ ਕਿਸ ਤਰ੍ਹਾਂ ਅੱਗ ਲੱਗੀ ਹੋਏਗੀ ਜੀ?
ਅੱਗ ਜੋ ਮੇਰੇ ਹਿਸਾਬ ਨਾਲ ਸਮਾਂ ਜੋ ਹਿਸਾਬ ਨਾਲ ਬਣਿਆ ਵਾ, ਉਹ ਜਿੱਦਾਂ ਰੋਕੇਟ ਉੱਤੇ ਜਾਂਦਾ ਵਾ ਤੇ ਰੋਕੇਟ ਜਦੋਂ ਥੱਲੇ ਆ ਰਿਹਾ, ਉਹ 'ਚ ਮਾੜਾ ਮੋਟਾ ਚੰਗਿਆੜਾ ਰਹਿੰਦਾ ਤੇ ਉਹ ਮਾੜੀ ਮੋਟੀ ਫਾਇਰ ਕੈਚ ਹੋਈ ਹੈ ਤੇ ਉਹਦੇ ਤੋਂ ਹੀ ਇਹ ਫਾਇਰ ਵਧੀ ਹੈ ਜੀ।
ਸਰ, ਕਾਹਦੀ ਦੁਕਾਨ ਸੀ ਹੈਗੀ ਇਹ?
ਇਹ ਜੀ ਕਨੈਕਟਰ ਆ, ਇਹਨੂੰ ਪੰਜਾਬੀ 'ਚ ਆਪਾਂ ਕਵਾ- ਅ, ਕਬਾੜੀਆ ਕਹਿ ਦਿੰਦੇ ਆ ਜੀ।
ਕਿਹੜੀ ਜਗ੍ਹਾ ਤੇ ਦੁਕਾਨ ਸੀ, ਕਿਹੜਾ
ਇਹ ਜੀ ਆਪਣਾ ਰਾਧਾ ਕ੍ਰਿਸ਼ਨ ਕਲੋਨੀ ਪੈਂਦੀ ਹੈ ਜੀ ਤੇ ਰਾਧਾ ਅ, ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਇਹ ਸੁਸਾਇਟੀ ਹੈ।
ਸਰ, ਕਾਰਨ ਦਾ ਪਤਾ ਲੱਗਾ ਕਿਸ ਕਾਰਨ ਹੈ?
ਕਾਰਨ ਸਰ, ਜੋ ਬਾਕੀ ਫਾਇਰ ਬ੍ਰਿਗੇਡ ਵਾਲਿਆਂ ਨੇ ਜਦੋਂ ਇਨਵੈਸਟੀਗੇਸ਼ਨ ਕਰਨੀ ਉਹੀ ਹੋਣੀ ਆ, ਬਟ ਜੋ ਸਾਨੂੰ ਸੁਸਾਇਟੀ ਵਾਲੇ ਆਪਸ ਵਿੱਚ ਗੱਲਬਾਤ ਕਰ ਰਹੇ ਆ, ਇਹੀ ਕਾਰਨ ਆ। ਬਟ ਮਤਲਬ ਇਹਦੇ 'ਚ ਸੱਚ ਇਹ ਆ, ਜਿਨ੍ਹਾਂ ਦੀ ਇਹ ਦੁਕਾਨਦਾਰੀ ਆ, ਉਹਨਾਂ ਵੱਲੋਂ ਇਸ ਪ੍ਰਤੀ ਜਿਹੜਾ ਵਾ ਕੋਈ ਵੀ ਉਹਨਾਂ ਦਾ ਕੋਈ ਕਸੂਰ ਹੈ ਨਹੀਂ। ਉਹਨਾਂ ਨੇ ਆਪਣਾ ਮਾਲ ਹਮੇਸ਼ਾ ਰਿਜ਼ਰਵ ਰੱਖਿਆ ਵਾ, ਪਰ ਜੋ ਉਸ ਪਰਮਾਤਮਾ ਦੀ ਮਰਜ਼ੀ ਆ ਜਾ ਕੇ ਉਹੀ ਹੁੰਦਾ। ਬਟ ਇਹਦੇ ਵਿੱਚ
ਕਿਸੇ ਰੋਕਟ ਦੇ ਨਾਲ ਇਹ ਅੱਗ ਲੱਗੀ ਆ?
ਜੀ ਅ, ਵੇਖੋ, ਜਦੋਂ ਅ, ਆਪਾਂ ਪਹੁੰਚੇ, ਸਾਰੇ ਸੁਸਾਇਟੀ ਵਾਲੇ ਇਹ ਗੱਲਬਾਤ ਕਰ ਰਹੇ, ਬਟ ਮੌਕੇ ਤੇ ਐਮਐਲਏ ਸਾਹਿਬ ਨੇ ਫਾਇਰ ਬ੍ਰਿਗੇਡ ਭੇਜੀ ਹੈ ਤੇ ਐਕਸੀਅਨ ਬਟਾਲਾ ਇਲੈਕਟ੍ਰਿਸਿਟੀ ਨੂੰ ਐ ਕਿ ਲਾਈਟਾਂ ਵੀ ਬੰਦ ਕਰਾਤੀਆਂ ਸੋ that ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਤੇ ਇਹ ਸਾਡਾ ਭਰਾ ਵਾ, ਇਹਨਾਂ ਦੀ ਇਹ ਇੰਡਸਟਰੀ ਆ ਤੇ ਥੋੜੇ ਟਾਈਮ ਪਹਿਲਾਂ ਵਿਚਾਰੇ ਦੇ ਫਾਦਰ ਸਾਹਿਬ ਵੀ ਪੂਰੇ ਹੋਏ ਤੇ ਇਹ ਸਾਡਾ ਪਰਿਵਾਰ ਹੈ ਜੀ।
ਕੀ ਨਾਮ ਹੈ?
ਔਰ ਆਪਾਂ ਇਹਨਾਂ ਦੇ ਨਾਲ ਆ।
ਰਾਘਵ।
ਰਾਘਵ ਜੀ, ਇਹ ਕੀ ਨਾਮ ਹੈ ਦੁਕਾਨ ਤੁਹਾਡੀ ਦਾ ਜੀ?
ਐਨ ਐਮ ਇੰਟਰਪ੍ਰਾਈਜ਼ਸ, ਖਜੂਰੀ ਗੇਟ ਦੇ ਨਾਮ ਤੋਂ।
ਕਾਹਦੀ ਦੁਕਾਨ ਸੀ ਭਾਜੀ ਇਹ ਤੁਹਾਡੀ?
ਕਬਾੜ ਦੀ ਦੁਕਾਨ ਸੀ ਭਾਜੀ ਸਾਡੀ।
ਅੱਜ ਆਏ ਸੀ ਕੰਮ ਤੇ?
ਕੁਛ ਪਤਾ ਲੱਗਾ?
ਇਹ ਕੰਮ ਤੇ ਆਏ ਸੀ ਤੁਸੀਂ?
ਹਾਂਜੀ ਹਾਂਜੀ।
ਕਿੰਨੇ ਵਜੇ ਦੁਕਾਨ ਵਧਾਈ ਹੈ?
ਜੀ, ਕੁਝ ਛੇ ਕੁ ਵਜੇ ਦੇ ਲਾਗੇ।
ਤੇ ਕਿਸ ਤਰ੍ਹਾਂ ਪਤਾ ਲੱਗਾ ਅੱਗ ਲੱਗੀ ਹੈ?
ਨੇਬਰਸ ਦਾ ਫੋਨ ਆਇਆ ਸਾਨੂੰ।
ਤੇ ਕੀ ਕੀ ਸਮਾਨ ਅੰਦਰ ਕੀ ਪਿਆ ਦਾ ਜੀ ਜਿਹੜਾ?
ਕਰਾਫਟ ਗੱਤਾ ਪਿਆ ਦਾ ਸੀ, ਹੋਰ ਵੀ ਕਾਫੀ ਆਈਟਮਾਂ ਸੀ, ਪਲਾਸਟਿਕ ਵਗੈਰਾ ਸੀ।
ਕਰੀਬ ਕਿੰਨੇ ਕੁ ਲੱਖ ਦਾ ਸਮਾਨ ਹੋਏਗਾ?
ਹੋ ਸਕਦਾ ਤਿੰਨ ਚਾਰ ਲੱਖ, ਪੰਜ ਲੱਖ ਦਾ, ਤੇ ਪਿੱਛੇ ਪਿੱਛੇ ਲੋਹਾ ਪਕਾ ਕੇ ਤੇ ਘੱਟੋ ਘੱਟ ਤੀਹ ਚਾਲੀ ਲੱਖ ਦਾ ਹੋ ਹੋ ਸਕਦਾ।
ਕੁਝ ਨਹੀਂ ਬਚਿਆ ਅੰਦਰ?
ਅੰਦਰ ਕੁਛ ਨਹੀਂ, ਨੁਕਸਾਨ ਬਹੁਤ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਲੱਗਦਾ ਤੁਹਾਨੂੰ ਹੋਇਆ ਹੋਣਾ?
ਭਾਈ, ਇਹ ਤੇ ਸਵੇਰੇ ਦੇਖ ਕੇ ਪਤਾ ਲੱਗੂਗਾ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਦਸ ਪੰਦਰਾਂ ਲੱਖ ਦਾ ਤੇ ਇੱਧਰ ਇੱਧਰ ਹੀ ਲੱਗਾ ਹੋਇਆ ਜਿਹੜਾ ਬਲ ਗਿਆ ਹੋਣਾ।
ਆਪਣਾ ਨਾਮ ਦੱਸ ਦਿਓ।
ਰਾਘਵ ਜੀ।
ਹਾਂਜੀ ਹਾਂਜੀ ਸਰ, ਇੱਥੇ ਕੀ ਘਟਨਾ ਹੋਈ ਹੈ ਤੇ ਕਿਸ ਚੀਜ਼ ਨੂੰ ਅੱਗ ਲੱਗੀ?
ਹਾਂਜੀ, ਇੱਥੇ ਜੀ ਆਪਣਾ ਇੱਕ ਸਾਡੇ ਕਬਾੜ ਦਾ ਕੰਮ ਕਰਦੇ ਨੇ, ਉਹਨਾਂ ਦਾ ਗੋਡਾਊਨ ਹੈ। ਔਰ ਅੱਜ ਜਿਸ ਤਰੀਕੇ ਨਾਲ ਲੋਕ ਬੜੀਆਂ ਖੁਸ਼ੀਆਂ ਦੇ ਨਾਲ ਦੀਵਾਲੀ ਦਾ ਤਿਉਹਾਰ ਮਨਾਉਣ ਦੀ ਆਪਣਾ ਪ੍ਰਯਾਸ ਕਰ ਰਹੇ ਸੀ, ਔਰ ਅੱਜ ਇੱਕ ਬਹੁਤ ਹੀ ਭਿਆਨਕ ਘਟਨਾ, ਹੋ ਸਕਦਾ ਕੋਈ ਪਟਾਕਾ ਚੱਲਿਆ ਹੋਵੇ ਜਾਂ ਕਿਸ ਤਰੀਕੇ ਨਾਲ ਇਹ ਕਬਾੜ ਦੇ ਵਿੱਚ ਰੱਦੀ ਤੇ ਹੋਰ ਪਲਾਸਟਿਕ ਦਾ ਸਮਾਨ ਵਗੈਰਾ ਜਿਹੜਾ ਉਹ ਅੱਗ ਨੂੰ ਪਕੜ ਦੇ ਵਿੱਚ ਆ ਗਿਆ। ਔਰ ਅੱਗ ਇਸ ਤਰੀਕੇ ਦੀ ਭਿਆਨਕ ਅੱਗ ਸੀ, ਜੋ ਮੈਂ ਸੀਨ ਦੇਖਿਆ ਕਿ ਅੱਜ ਸਵੇਰ ਦੇ ਮੈਂ ਜੋ ਸ਼ੰਕਾ ਸਾਡੇ ਐਮਐਲਏ ਸਾਹਿਬ ਵੀ ਜ਼ਾਹਰ ਕਰ ਰਹੇ ਸਨ ਕਿ ਬਟਾਲਾ ਸ਼ਹਿਰ ਦੇ ਵਿੱਚ ਕੋਈ ਐਸੀ ਅਣਸੁਖਾਵੀਂ ਘਟਨਾ ਨਾ ਘਟੇ, ਔਰ ਸਾਰਾ ਫਾਇਰ ਬ੍ਰਿਗੇਡ ਔਰ ਪੁਲਿਸ ਡਿਪਾਰਟਮੈਂਟ ਨੂੰ ਚੁਕੰਨਾ ਕੀਤਾ ਹੋਇਆ ਸੀ ਕਿ ਤੁਸੀਂ ਇਹਦਾ ਆਪਣਾ ਮਹਾਜਨ ਸਾਹਿਬ ਦੇ ਜਿਹੜਾ ਗੋਡਾਊਨ ਦੇ ਵਿੱਚ ਅੱਗ ਲੱਗ ਗਈ ਹੈ। ਸੋ ਐਮਐਲਏ ਸਾਹਿਬ ਨੂੰ ਫੋਨ ਕੀਤਾ ਔਰ ਉਹ ਪੰਜ ਮਿੰਟ ਦੇ ਵਿੱਚ ਵਿੱਚ ਹੀ ਫਾਇਰ ਬ੍ਰਿਗੇਡ ਗੱਡੀਆਂ ਇੱਥੇ ਪਹੁੰਚ ਗਈਆਂ। ਔਰ ਜਿਸ ਤਰੀਕੇ ਦੀ ਅੱਗ ਸੀ, ਮੈਂ ਸਮਝਣਾ ਕਿ ਇਹ ਬਹੁਤ ਜਾਣੀ ਕਿ ਬਹੁਤ ਵੱਡਾ ਨੁਕਸਾਨ ਕਰ ਸਕਦੀ ਸੀ ਸਾਡੇ ਆਲੇ ਦੁਆਲੇ ਸਾਰੀ ਕਲੋਨੀ ਦਾ। ਸੋ ਫਾਇਰ ਬ੍ਰਿਗੇਡ ਵਾਲਿਆਂ ਦੇ ਜਿੰਨੇ ਵੀ ਕਰਮਚਾਰੀ ਨੇ, ਮੈਂ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੇ ਬਹੁਤ ਮਿਹਨਤ ਦੇ ਨਾਲ ਔਰ ਸਾਰੀ ਕਲੋਨੀ ਨਿਵਾਸੀਆਂ ਦੀ ਮਿਹਨਤ ਸਦਕਾ ਇਹ ਅੱਗ ਤੇ ਕਾਬੂ ਪਾਇਆ ਗਿਆ ਔਰ ਜਾਨ ਮਾਲ ਦੀ ਹਿਫਾਜ਼ਤ ਕੀਤੀ ਗਈ ਹੈ।
ਚੌਹਾਨ ਸਾਹਿਬ, ਜਿਸ ਤਰ੍ਹਾਂ ਸੰਘਣਾ ਇਲਾਕਾ ਸੀ, ਇਹ ਕੁਝ ਵੱਖਰਾ ਵੀ ਹੋ ਸਕਦਾ, ਕੋਈ ਔਖਾ ਵੀ ਹੋ ਸਕਦਾ।
ਮਾਲ ਤੇ ਦੇਖੋ, ਬ- ਹਰ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਲੇਕਿਨ ਹੋ ਸਕਦਾ ਸੀ। ਲੇਕਿਨ ਇਹ ਮੈਂ ਸਮਝਦਾ ਲੋਕਾਂ ਦੀ ਕੋਸ਼ਿਸ਼ ਔਰ ਫਾਇਰ ਬ੍ਰਿਗੇਡ ਦੀ ਮੁਸਤੈਦੀ ਦੇ ਨਾਲ ਇਹ ਹ- ਬੜਾ ਬਹੁਤ ਵੱਡਾ ਹਾਦਸਾ ਟਲ ਗਿਆ।
ਇਹਨੂੰ ਅੱਗ ਲੱਗੀ ਹੈ ਤੇ ਕਿੱਥੇ ਲੱਗੀ ਹੈ?
ਇਹ ਜੀ ਕਬਾੜ ਦੀ ਦੁਕਾਨ ਆ, ਅੰਦਰ ਸਟੋਰੇਜ ਆ, ਇਹਦੇ ਚ ਗੱਤੇ ਦੀ ਆ, ਟਾਇਰਾਂ ਦੀ ਆ, ਪਲਾਸਟਿਕ ਦੀ ਆ, ਤੇ ਆਤਿਸ਼ਬਾਜ਼ੀ ਦੇ ਨਾਲ ਸ਼ਾਇਦ ਇਹਨੂੰ ਅੱਗ ਲੱਗ ਗਈ ਹੈ ਤੇ ਸਿਚੁਏਸ਼ਨ ਅੰਡਰ ਕੰਟਰੋਲ ਆ, ਲੇਕਿਨ ਥੋੜਾ ਜਿਹਾ ਰਬੜ ਕਰਕੇ ਅ, ਧੂਏ ਕਰਕੇ ਦਿੱਕਤ ਆ ਰਹੀ ਹੈ।
ਵੀਰ ਜੀ, ਕਿੰਨੀਆਂ ਗੱਡੀਆਂ ਆਈਆਂ ਤੇ ਕਿੰਨਿਆਂ ਨੇ ਕੰਮ?
ਤਿੰਨ ਗੱਡੀਆਂ ਜੀ ਫਾਇਰ ਦੀਆਂ ਆ ਗਈਆਂ ਇੱਥੇ ਤੇ ਕੰਮ ਚੱਲ ਰਿਹਾ ਜ਼ੋਰ ਸ਼ੋਰ।
ਹਾਂਜੀ। ਕਾਰਨ ਕੀ ਅੱਗ ਦਾ?
ਕਾਰਨ ਸਰ ਅ, ਇਹੀ ਪਟਾਕਿਆਂ ਨਾਲ ਹੀ ਲੱਗੀ ਆ, ਆਤਿਸ਼ਬਾਜ਼ੀ ਜਾਂ ਡਿੱਗਣ ਨਾਲ ਜਾਂ ਸ਼ਾਰਟ ਸਰਕਟ ਨਾਲ, ਹਲੇ ਉਹ ਕਨਫਰਮ।
ਕਿੰਨੀ ਕੁ ਫੀਸ ਦੀ ਅੱਗ ਲੱਗੀ, ਕਿੰਨੀ ਕੁ ਤੱਕ ਹੁਣ ਤੱਕ ਕਾਬੂ ਪਾਇਆ ਗਿਆ?
ਹਾਂਜੀ।
ਵੀਰੇ ਜੀ, ਸੰਘਣਾ ਇਲਾਕਾ ਸੀ, ਭੀੜੀ ਜਗ੍ਹਾ ਦੇ ਵਿੱਚ ਗੱਡੀਆਂ ਦੀ ਆਫਰ ਨਹੀਂ ਹੋਈ?
ਅ, ਭਾਜੀ ਅ, ਇਲਾਕਾ ਸੰਘਣਾ ਵਾ, ਥੋੜਾ ਜਿਹਾ ਪਬਲਿਕ ਨੂੰ ਵੀ ਚਾਹੀਦਾ ਸਾਥ ਦੇਣਾ, ਕੰਮ ਕਰਨ ਦੇਣਾ। ਹੁਣ ਅ, ਕੋਈ ਕਹਿੰਦਾ ਉੱਧਰ ਲੈ ਜਾਓ, ਕੋਈ ਕਹਿੰਦਾ ਇੱਧਰ ਕੰਮ ਕਰ ਰਹੇ ਆ ਲੜਕੇ, ਮੈਂ ਥੋੜਾ ਜਿਹਾ ਕੰਮ ਕਰਾ ਲਈਏ ਤੇ ਫਿਰ ਉਸ ਤੋਂ ਬਾਅਦ ਕਰਾ ਲਾਂ।
ਕਿੰਨੀ ਕੁ ਭਿਆਨਕ ਅ, ਕਿੰਨੀ ਕੁ ਭਿਆਨਕ ਅੱਗ ਆ ਜੀ?
ਭਿਆਨਕ ਸਰ ਆ ਤੁਹਾਡੇ ਸਾਹਮਣੇ ਹੀ ਆ, ਧੂੰਆਂ ਜ਼ਿਆਦਾ ਵਾ, ਕੌਲਾ।
ਕਾਬੂ ਚ ਹੈ?
ਹਾਂਜੀ ਹਾਂਜੀ, ਕੰਟਰੋਲ 'ਚ, ਕੰਟਰੋਲ।
ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਐਸਆਈ ਜਤਿੰਦਰ ਸਿੰਘ, ਪੀਸੀਆਰ ਡਿਊਟੀ ਤੇ ਆਪਣਾ ਕ੍ਰਿਸ਼ਨ ਨਗਰ ਅੱਗ ਲੱਗੀ ਮਹੱਲੇ 'ਚ, ਜੋ ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ ਉਹਨਾਂ ਨੇ ਕੰਟਰੋਲ ਕਰ ਲਿਆ ਤੇ ਇਸ ਵੇਲੇ ਸਥਿਤੀ ਠੀਕ ਆ।
ਸਰ, ਕਿਸ ਚੀਜ਼ ਨੂੰ ਅੱਗ ਲੱਗੀ ਸੀ?
ਇਹ ਆਪਣਾ ਕਬਾੜੀਏ ਦੀ ਦੁਕਾਨ ਹੀ ਕੋਈ, ਉਹ ਉਹਨਾਂ ਦੇ ਅਹ, ਕੋਈ ਅਚਨਚੇਤ ਸਰਕਟ ਹੋਣ ਕਰਕੇ ਅੱਗ ਲੱਗ ਗਈ ਤੇ ਇਸ ਟਾਈਮ ਹੁਣ ਆਪ ਅੱਗ ਤੇ ਕਾਬੂ ਪਾ ਲਿਆ ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ, ਸਭ ਹੁਣ ਕਾਬੂ ਆ ਅੱਗ ਤੇ ਇਸ ਟਾਈਮ।
ਅੱਗ ਤੇ ਕਾਬੂ ਪੈ ਗਿਆ?
ਹਾਂਜੀ।
ਮੌਕੇ ਤੇ ਪਹੁੰਚ ਕੇ ਕੀ ਕੀ ਪ੍ਰਬੰਧ ਕੀਤੇ ਨੇ? ਕੋਈ ਬਿਜਲੀ
ਹਾਂਜੀ ਹਾਂਜੀ ਵੀ ਲਾਈਟ ਬੰਦ ਕਰਾਈ, ਫਿਰ ਫਾਇਰ ਬ੍ਰਿਗੇਡ ਨੂੰ ਅਸੀਂ ਮੌਕੇ ਤੇ ਫੋਨ ਕਰਕੇ ਬੁਲਾ ਕੇ ਤੇ ਉਹਨਾਂ ਨੂੰ ਜਿਹੜੀ ਹੁਣ ਸਥਿਤੀ ਆ ਵੇਲੇ ਕੰਟਰੋਲ ਆ, ਅੱਗ ਜਿਹੜੀ ਆ ਇਸ ਟਾਈਮ ਕਾਬੂ ਚ ਆ।
ਕਿੰਨੀ ਕੁ ਭਿਆਨਕ ਅੱਗ ਸੀ?
ਕਾਫੀ ਅੱਗ ਇਸ ਮ- ਭਿਆਨਕ ਜਿਹੜੀ ਸੀ, ਜਿਹੜੀ ਆ ਮੌਕੇ ਤੇ ਆਣ ਕੇ ਗੱਡੀਆਂ ਨੇ ਕੰਟਰੋਲ ਕਰ ਲਈ ਆ ਫਾਇਰ ਬ੍ਰਿਗੇਡ ਨੇ ਤੇ ਇਸ ਵੇਲੇ ਸਥਿਤੀ ਠੀਕ ਆ।